ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਵਾਸਤੇ ਲੈ ਕੇ ਆਏ ਹਾਂ ਰੈਸਪੀ ਪਤੇੜਾਂ ਦੀ, ਯਾਨੀ ਕਿ ਪਤੇੜਾਂ ਦੀ ਸਬਜ਼ੀ ਕਿੱਦਾਂ ਬਣਦੀ ਹੈ, ਪਤੇੜਾਂ ਕੀ ਹੁੰਦੀਆਂ ਹਨ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਇਹ ਅਰਬੀ ਦੇ ਪੱਤੇ ਹਨ ਜਾਂ ਅਸੀਂ ਕਚਾਲੂ ਦੇ ਪੱਤੇ ਵੀ ਲੈ ਸਕਦੇ ਹਾਂ। ਅਰਬੀ ਦੇ ਪੱਤੇ ਜਾਂ ਕਚਾਲੂ ਦੇ ਪੱਤੇ ਤੋਂ ਇਹ ਸਬਜ਼ੀ ਬਣਦੀ ਹੈ, ਪਤੇੜਾ ਜਿਹਨੂੰ ਆਪਾਂ ਕਹਿੰਦੇ ਹਾਂ। ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਬਸ ਕਰਨਾ ਕਿ ਆਪਾਂ ਬਣਾਇਆ ਪਹਿਲਾਂ ਮਸਾਲਾ, ਪਿਆਜ਼ ਲਏ, ਮਿਰਚਾਂ ਲਈਆਂ, ਗ੍ਰਾਈਂਡ ਕਰਕੇ ਆਪਾਂ ਨੇ ਇਸ ਮਸਾਲੇ ਮਸੂਲੇ ਪਾ ਕੇ, ਹਲਦੀ ਪਾ ਕੇ, ਨਮਕ ਪਾਉਣਾ ਸਵਾਦ ਅਨੁਸਾਰ, ਮਿਰਚਾਂ ਸਵਾਦ ਅਨੁਸਾਰ ਬਣਾ ਕੇ ਕਰ ਲਾਂਗੇ ਮਸਾਲਾ ਤਿਆਰ। ਅਗਰ ਅਸੀਂ ਇਹ ਪਿਆਜ਼ ਮਸਾਲਾ ਨਹੀਂ ਪਾਉਣਾ ਤਾਂ ਵੀ ਇਹ ਪਤੇੜਾਂ ਦੀ ਸਬਜ਼ੀ ਬਣ ਜਾਂਦੀ ਹੈ, ਬਹੁਤ ਵਧੀਆ ਬਣਦੀ ਹੈ। ਅਤੇ ਮਸਾਲਾ ਸਾਡਾ ਬਣ ਕੇ ਤਿਆਰ ਹੋ ਗਿਆ। ਹੁਣ ਲਗੇ ਇਹਨੂੰ ਬਰਤਨ 'ਚ ਪਾ ਲਿਆ ਆਪਾਂ ਇਸ ਤਰੀਕੇ ਨਾਲ। ਹੁਣ ਇਹ 'ਚ ਲਗਭਗ ਅਸੀਂ ਬੇਸਣ ਪਾਵਾਂਗੇ ਜ਼ਰੂਰਤ ਅਨੁਸਾਰ, ਯਾਨੀ ਕਿ ਅਸੀਂ ਪਾਈਆ ਬੇਸਣ ਪਾਇਆ। ਜੇ ਅਸੀਂ ਬੇਸਣ ਵਿੱਚ ਸਿਰਫ ਨਮਕ, ਮਿਰਚਾਂ ਪਾ ਕੇ, ਮਸਾਲਾ ਪਾ ਕੇ ਤਿਆਰ ਵੀ ਕਰ ਸਕਦੇ ਹਾਂ, ਅਗਰ ਅਸੀਂ ਪਿਆਜ਼ ਵਗੈਰਾ 'ਚ ਨਹੀਂ ਪਾਉਣਾ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਸ ਤੱਕ ਆਪਾਂ ਘੋਲ ਬਣਾ ਲਵਾਂਗੇ ਪਤਲਾ ਪਤਲਾ। ਇਸ ਤਰੀਕੇ ਅਸੀਂ ਬੇਸਣ ਦਾ ਬਰੀਕ ਪਤਲਾ ਜਿਹਾ ਆਪਾਂ ਨੇ ਘੋਲ ਬਣਾ ਤਿਆਰ ਕਰ ਲੈਣਾ ਆਪਾਂ ਨੇ ਇਸਦਾ। ਇਸ ਤਰੀਕੇ ਨਾਲ ਬੜਾ ਹੀ ਆਸਾਨ ਤਰੀਕਾ ਅਰਬੀ ਦੇ ਪੱਤਿਆਂ ਤੋਂ ਜਾਂ ਕਚਾਲੂ ਦੇ ਪੱਤਿਆਂ ਤੋਂ ਸਬਜ਼ੀ ਬਣਾਉਣ ਦਾ, ਪਤੇੜਾਂ ਦੀ। ਪਤੇੜਾਂ ਕਿੱਦਾਂ ਬਣਦੀਆਂ ਹਨ? ਇੱਦਾਂ ਅਸੀਂ ਪੱਤੇ ਨੂੰ ਪੁੱਠਾ ਕਰਕੇ ਇਹਦੇ ਉੱਪਰ ਇੱਦਾਂ ਆਪਾਂ ਜੇ ਮਿਸ਼ਰਣ ਬਣਾਇਆ ਆਪਾਂ ਨੇ ਘੋਲ ਬੇਸਣ ਦਾ, ਉੱਪਰ ਲਗਾਉਣਾ ਇਸ ਤਰੀਕੇ ਨਾਲ। ਸਭ ਤੋਂ ਵੱਡਾ ਪੱਤਾ ਥੱਲੇ ਰੱਖਣਾ ਆਪਾਂ ਨੇ ਇਸ ਤਰੀਕੇ ਨਾਲ, ਫਿਰ ਛੋਟਾ ਪੱਤਾ ਰੱਖਾਂਗੇ ਇਸ ਦੇ ਉੱਪਰ ਇੱਦਾਂ ਇਸ ਤਰੀਕੇ ਨਾਲ। ਲਗਭਗ ਅਸੀਂ ਪੰਜ ਪੱਤੇ ਲਗਾਉਣੇ ਇਸ ਤਰੀਕੇ ਨਾਲ। ਪੰਜ ਪੱਤਿਆਂ ਤੋਂ ਲਗਭਗ ਇੱਕ ਪਤੇੜ, ਇੱਕ ਇੱਕ ਯਾਨੀ ਪਤੇੜ ਬਣ ਜਾਂਦੀ ਹੈ। ਇਸ ਤਰੀਕੇ ਨਾਲ ਆਪਾਂ ਨੇ ਇਹਦੇ ਉੱਪਰ ਬੇਸਣ ਵਾਲਾ ਘੋਲ ਅਸੀਂ ਤਿਆਰ ਕੀਤਾ ਲਗਾਉਂਦੇ ਰਹਿਣਾ ਹੈ ਬਾਰ-ਬਾਰ। ਪੰਜ ਪੱਤੇ ਆਪਾਂ ਇਸ ਤਰੀਕੇ ਨਾਲ ਲਗਾ ਲਗਾਵਾਂਗੇ। ਇਹ ਦੋ ਪੱਤੇ ਆਪਣੇ ਹੋ ਚੁੱਕੇ ਹਨ, ਇਹ ਤੀਸਰਾ ਪੱਤਾ। ਬੜਾ ਹੀ ਆਸਾਨ ਤਰੀਕਾ ਹੈ ਪਤੇੜਾਂ ਦੀ ਸਬਜ਼ੀ ਬਣਾਉਣ ਦਾ। ਅਸੀਂ ਲਗਭਗ ਆ ਪੰਜ ਪੱਤੇ ਲਗਾ ਲਏ ਹਨ। ਇਹ ਡੰਡੀ ਉੱਪਰ ਆਪਾਂ ਜਿਸ ਤਰੀਕੇ ਨਾਲ ਕੱਟ ਦੇਣੀ, ਆਪਣੀ ਡੰਡੀ ਹੁੰਦੀ ਹੈ ਉੱਪਰ ਇੱਦਾਂ ਡੰਡੀ ਕੱਟ ਕੇ ਫਿਰ ਆਪਾਂ ਨੇ ਪੱਤੇ ਨੂੰ ਬੇਸਣ ਵਾਲਾ ਘੋਲ ਲਗਾਉਣਾ ਹੈ। ਬੇਸਣ ਵਿੱਚ ਆਪਾਂ ਮਿਰਚ ਮਸਾਲੇ ਆਪਣੇ ਸਵਾਦ ਅਨੁਸਾਰ ਪਾ ਕੇ, ਨਮਕ ਪਾ ਕੇ ਆਪਾਂ ਇਸ ਤਰੀਕੇ ਨਾਲ ਆਪਾਂ ਇਹਦੇ ਉੱਪਰ ਸਾਰੇ ਬੇਸਣ ਨੂੰ ਲਗਾ ਦੇਣਾ ਇਸ ਤਰੀਕੇ ਨਾਲ। ਯਾਨੀ ਕਿ ਅਰਬੀ ਦੇ ਪੱਤਿਆਂ ਤੋਂ ਜਾਂ ਕਚਾਲੂ ਦੇ ਪੱਤਿਆਂ ਦੀ ਸਬਜ਼ੀ ਬਣਦੀ ਹੈ, ਬੜੀ ਹੀ ਸਵਾਦ ਬਣਦੀ ਹੈ। ਤਰੀਕਾ ਸੀ ਸਾਡੇ ਤੁਹਾਡੇ ਸਾਹਮਣੇ ਹੈ। ਇਸ ਤਰੀਕੇ ਫਿਰ ਉਹਨੂੰ ਫੋਲਡ ਕਰਾਂਗੇ। ਬੇਸਣ ਆਪਾਂ ਇਸ ਤਰੀਕੇ ਫਿਰ ਲਗਾਤਾ, ਫਿਰ ਅਸੀਂ ਦੂਸਰੀ ਸਾਈਡ ਤੋਂ ਵੀ ਫੋਲਡ ਕਰਾਂਗੇ ਇਸ ਤਰੀਕੇ ਨਾਲ। ਆਪਾਂ ਇਹਨੂੰ ਇੱਦਾਂ ਫੋਲਡ ਕਰਕੇ ਫਿਰ ਆਪਾਂ ਇਹਦੇ ਉੱਪਰ ਬੇਸਣ ਲਗਾਵਾਂਗੇ।
ਬੜੀ ਹੀ ਸਵਾਦ ਸਬਜ਼ੀ ਬਣਦੀ ਇਹਦੀ ਪਤੇੜ ਦੀ, ਯਾਨੀ ਪਤੇੜਾ ਆਪਾਂ ਇਹਨੂੰ ਕਹਿੰਦੇ ਹਾਂ। ਬਣਨ ਤੋਂ ਬਾਅਦ ਪੱਤੇ ਅਰਬੀ ਦੇ ਹਨ ਜਾਂ ਕਚਾਲੂ ਦੇ ਪੱਤਿਆਂ ਤੋਂ ਬਣਦੀ ਹੈ। ਤਰੀਕਾ ਤੁਸੀਂ ਦੇਖੀ ਜਾਓ ਬਣਾਉਣਾ ਕਿੱਦਾਂ ਇਹਨੂੰ। ਇਸ ਤਰੀਕੇ ਨਾਲ ਕਰਕੇ ਆਪਾਂ ਇਹਨੂੰ ਫੋਲਡ ਕਰ ਦੇਣਾ ਇੱਦਾਂ ਇੱਦਾਂ ਇਹਨੂੰ ਇਕੱਠਾ ਕਰਕੇ ਇਸ ਤਰੀਕੇ ਨਾਲ। ਫਿਰ ਆਪਾਂ ਇਹਨੂੰ ਕਿਸੇ ਧਾਗੇ ਨਾਲ, ਰੱਸੀ ਦੀ ਸਹਾਇਤਾ ਨਾਲ ਫਿਰ ਇਹਨੂੰ ਘੁੱਟ ਕੇ ਗੱਭੇ ਬੰਨ੍ਹ ਦੇਵਾਂਗੇ ਤਾਂ ਜੋ ਖੁੱਲ੍ਹੇ ਨਾ ਇਹ। ਇਹਨੂੰ ਤਾਂ ਸਾਰੇ ਨੂੰ ਬੇਸਣ ਲਗਾ ਕੇ ਹੁਣ ਆਪਾਂ ਇਹਨੂੰ ਬੰਨ੍ਹ ਦੇਵਾਂਗੇ ਘੁੱਟ ਕੇ, ਤਾਂ ਜੋ ਇਹ ਪੱਤੇ ਨਾ ਖੁੱਲ੍ਹਣ। ਇਸ ਤਰੀਕੇ ਆਪਾਂ ਬੰਨ੍ਹ ਦਿਓ ਇਹਨੂੰ। ਲਗਭਗ ਅਸੀਂ ਚਾਰ ਪੀਸ ਇੱਦਾਂ ਦੇ ਬਣਾਏ ਹਨ, ਯਾਨੀ ਕਿ ਚਾਰ ਪੀਸਾਂ ਵਾਸਤੇ ਅਸੀਂ ਪਾਈਆ ਬੇਸਣ ਯੂਜ਼ ਕੀਤਾ ਹੈ। ਇਹ ਤਿਆਰ ਹੋ ਗਿਆ। ਅਗਲਾ ਪ੍ਰੋਸੈਸ ਕੀ ਹੈ ਹੁਣ ਅੱਗੇ ਆਪਾਂ ਇਹਨੂੰ ਕਿਵੇਂ ਤਿਆਰ ਕਰਾਂਗੇ? ਬਣਦੀਆਂ ਬਹੁਤ ਸਵਾਦ ਹਨ, ਖਾਣ ਵਿੱਚ ਬੜੀਆਂ ਟੇਸਟੀ ਹੁੰਦੀਆਂ ਹਨ ਇਹ। ਜੇ ਸਬਜ਼ੀ ਬਣਦੀ ਹੈ ਪੱਤਿਆਂ ਤੋਂ, ਜਿਹਨੂੰ ਕਹਿੰਦੇ ਪਤੇੜਾ। ਤੁਹਾਡੇ ਇਲਾਕੇ 'ਚ ਕੀ ਕਹਿੰਦੇ ਹਨ ਇਹਨੂੰ, ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਆਪਾਂ ਫਿਰ ਇੱਦਾਂ ਕੁੱਕਰ ਲਵਾਂਗੇ, ਕੁੱਕਰ ਦੇ ਵਿੱਚ ਇੱਦਾਂ ਲੱਕੜਾਂ ਲਗਾ ਕੇ ਉੱਚੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ, ਵਿੱਚ ਇਹਦੇ ਗਲਾਸ ਡੇਢ ਗਲਾਸ ਪਾਣੀ ਦਾ ਪਾ ਦਿਆਂਗੇ, ਯਾਨੀ ਇਹ ਪਾਣੀ ਲੱਕੜਾਂ ਦੇ ਨੀਚੇ ਨੀਚੇ ਹੀ ਰਹੇ, ਲੱਕੜੀਆਂ ਪਾਣੀ ਵਿੱਚ ਨਹੀਂ ਡੁੱਬਣੀ ਚਾਹੀਦੀਆਂ ਹਨ। ਇਸ ਤਰੀਕੇ ਨਾਲ ਫਿਰ ਅਸੀਂ ਇੱਦਾਂ ਜਿਹੜੇ ਅਸੀਂ ਇਹ ਪੱਤਿਆਂ ਦੇ ਬਣਾਏ ਸੀ ਪੀਸ ਚਾਰ, ਇੱਦਾਂ ਆਪਾਂ ਇਹਦੇ ਵਿੱਚ ਲਗਾ ਦਿਆਂਗੇ। ਤੁਹਾਡੇ ਇਲਾਕੇ ਵਿੱਚ ਇਹਨਾਂ ਨੂੰ ਕੀ ਕਹਿੰਦੇ ਸੀ, ਸਬਜ਼ੀ ਨੂੰ ਕੀ, ਇਹਦਾ ਨਾਮ ਕੀ ਹੈ, ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ। ਸਾਡੇ ਇੱਧਰ ਪਤੇੜਾ ਕਹਿੰਦੇ ਹਨ। ਬੜੀਆਂ ਹੀ ਸਵਾਦ ਬਣਦੀਆਂ ਹਨ, ਖਾਣ ਵਿੱਚ ਬਹੁਤ ਟੇਸਟੀ ਹੁੰਦੀਆਂ ਹਨ। ਅਤੇ ਆਪਾਂ ਨੇ ਹੁਣ ਗੈਸ ਕਰਤੀ ਔਨ, ਕੁੱਕਰ ਧਰਤਾ ਉੱਪਰ ਗਰਮ ਹੋਣ ਵਾਸਤੇ ਇਹਨਾਂ ਨੂੰ। ਕੁੱਕਰ ਨੂੰ ਆਪਾਂ ਬੰਦ ਕਰ ਦੇਵਾਂਗੇ। ਜੇ ਆਪਣੇ ਆਪਣੇ ਕੋਲ ਕੁੱਕਰ ਨਹੀਂ ਹੈ ਤਾਂ ਆਪਾਂ ਕੜਾਹੀ ਵਿੱਚ ਵੀ ਇਹਨੂੰ ਬਣਾ ਸਕਦੇ ਢੱਕ ਕੇ, ਤਰੀਕਾ ਇਹੀ ਹੈ। ਕੁੱਕਰ ਲਗਾਤਾ, ਆਪਾਂ ਨੇ ਇਹਦੀਆਂ ਸੀਟੀਆਂ ਤਿੰਨ ਵਜਾਉਣੀਆਂ, ਤਿੰਨ ਸੀਟੀਆਂ ਵੱਜ ਗਈਆਂ ਅਤੇ ਸਾਡੀਆਂ ਸਬ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਪੱਤਿਆਂ ਦੀ। ਲਗਭਗ ਸੀਟੀ ਤਿੰਨ ਵਜਾਉਣੀਆਂ, ਸੀਟੀ ਵੱਜ ਗਈ ਇਹਦੀ, ਇਹ ਪਹਿਲੀ ਸੀਟੀ ਵੱਜ ਗਈ ਅਤੇ ਜੋ ਦੂਜੀ ਸੀਟੀ ਵੱਜਣ ਵਾਲੀ ਹੈ, ਦੂਜੀ ਸੀਟੀ ਵੀ ਇਹਦੀ ਵੱਜ ਗਈ ਹੈ। ਅਤੇ ਹੁਣ ਇਸ ਤੋਂ ਬਾਅਦ ਜਦੋਂ ਤੀਜੀ ਸੀਟੀ ਵੱਜਣੀ, ਆਪਾਂ ਨੇ ਇਹਨੂੰ ਗੈਸ ਨੂੰ ਬੰਦ ਕਰ ਦੇਣਾ ਹੈ। ਅਤੇ ਸਾਡੀ ਇਹ ਹੁਣ ਤੀਜੀ ਸੀਟੀ ਵੱਜ ਗਈ ਕੁੱਕਰ ਦੀ, ਇਹਦਾ ਮਤਲਬ ਕਿ ਸਾਡੇ ਇਹ ਪੱਤੇ ਬਣ ਕੇ ਤਿਆਰ ਹੋ ਗਏ ਹਨ। ਅਤੇ ਆਪਾਂ ਨੇ ਹੁਣ ਗੈਸ ਬੰਦ ਕਰ ਦੇਣੀ, ਵਿੱਚੋਂ ਕੱਢ ਲੈਣੀ ਆਪਾਂ ਨੇ ਇਹਨੂੰ। ਇੱਦਾਂ ਕੱਢ ਕੇ ਠੰਡੀਆਂ ਹੋਣ ਦੇਣੀਆਂ ਹਨ, ਗਰਮ ਗਰਮ ਨਹੀਂ ਆਪਾਂ ਨੇ ਇਹਨੂੰ ਕੱਟਣਾ ਹੈ।
ਮੈਨੂੰ ਤਾਂ ਇੱਕ ਅੱਧੀ ਸੀਟੀ ਹੋਰ ਵੱਜਣੀ। ਦੇਖੀ ਜਾਊਗੀ ਜੋ
ਅਤੇ ਇੱਦਾਂ ਕੱਢ ਲਿਆ ਬਾਹਰ ਆਪਾਂ ਇਹਨੂੰ, ਬਾਹਰ ਕੱਢ ਕੇ ਇਹਨੂੰ ਆਪਾਂ ਠੰਡੀਆਂ ਹੋਣ ਦੇਵਾਂਗੇ ਜਾਂ ਆਪਾਂ ਇਹਨੂੰ ਫਰਿੱਜ ਵਿੱਚ ਲਗਾ ਲਵਾਂਗੇ ਠੰਡਾ ਹੋਣ ਵਾਸਤੇ।
ਬਣਿਆ।
ਬੜਾ ਹੀ ਆਸਾਨ ਤਰੀਕਾ ਇਹਨੂੰ ਬਣਾਉਣ ਵਾਸਤੇ, ਉਹ ਬਹੁਤ ਹੀ ਸਵਾਦ ਬਣਦੀਆਂ ਹਨ। ਇੱਦਾਂ ਆਪਾਂ ਦੇ ਨਿੱਕੇ ਨਿੱਕੇ ਬਰੀਕ ਬਰੀਕ ਦਾ ਪੀਸ ਕੱਟ ਲਵਾਂਗੇ ਇਸ ਤਰੀਕੇ ਨਾਲ ਚਾਕੂ ਦੀ ਸਹਾਇਤਾ ਨਾਲ। ਬੜੇ ਹੀ ਵਧੀਆ ਵਧੀਆ ਪਤੇੜਾਂ ਬਣਦੀਆਂ ਹਨ ਅਰਬੀ ਦੇ ਪੱਤਿਆਂ ਤੋਂ ਜਾਂ ਕਚਾਲੂ ਦੇ ਪੱਤਿਆਂ ਤੋਂ। ਤੁਹਾਡੇ ਇਲਾਕੇ ਵਿੱਚ ਇਹਨੂੰ ਕੀ ਕਹਿੰਦੇ ਹਨ, ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ। ਇਹ ਸਾਡੇ ਅਸੀਂ ਪੱਤੇ ਸੀ ਇੱਦਾਂ ਕੱਟ ਲਏ ਹਨ, ਇਸ ਤਰੀਕੇ ਨਾਲ ਕੱਟ ਕੇ ਰੱਖ ਲਏ। ਹੁਣ ਆਪਾਂ ਇਹਨੂੰ ਫਰਾਈ ਕਰਾਂਗੇ ਕੜਾਹੀ ਦੇ ਵਿੱਚ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਤਾਂ ਜੋ ਆਪ ਜੀ ਮੇਰੀ ਇੱਦਾਂ ਹੀ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਆਪਾਂ ਨੇ ਹੁਣ ਕੜਾਹੀ ਵਿੱਚ ਆਪਾਂ ਸਰ੍ਹੋਂ ਤੇਲ ਪਾਇਆ ਹੈ ਗਰਮ ਹੋਣ ਵਾਸਤੇ। ਜਿਵੇਂ ਤੇਲ ਗਰਮ ਹੋ ਜਾਏਗਾ ਤਾਂ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਜੇ ਅਸੀਂ ਫਰਾਈ ਨਹੀਂ ਕਰਨੇ ਇਹਨਾਂ ਨੂੰ, ਆਪਾਂ ਤਵੇ ਉੱਪਰ ਵੀ ਰੱਖ ਕੇ ਇਹਨੂੰ ਗਰਮ ਕਰ ਸਕਦੇ ਹਾਂ। ਜਿਵੇਂ ਆਪਾਂ ਆਪਾਂ ਬਣਾਉਂਦੇ ਹਾਂ ਪਰੌਂਠੇ ਬਣਾਉਂਦੇ ਹਾਂ, ਆਪਾਂ ਪਰੌਂਠੇ ਬਣਾਉਂਦੇ, ਇਸ ਤਰੀਕੇ ਨਾਲ ਆਪਾਂ ਇਹਨੂੰ ਗਰਮ ਕਰ ਸਕਦੇ ਹਾਂ ਤਵੇ ਦੇ ਉੱਪਰ ਵੀ। ਇੱਦਾਂ ਫਰਾਈ ਕਰਕੇ ਆਪਾਂ ਇਹਨਾਂ ਨੂੰ ਤਿਆਰ ਕਰ ਸਕਦੇ ਹਾਂ। ਬੜੀਆਂ ਹੀ ਸਵਾਦ ਬਣਦੀਆਂ ਹਨ, ਖਾਣ ਵਿੱਚ ਵੀ ਬਹੁਤ ਹੀ ਟੇਸਟੀਆਂ ਹੁੰਦੀਆਂ ਹਨ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖੋ ਇਹਨਾਂ ਨੂੰ। ਤੁਸੀਂ ਇੱਕ ਵਾਰ ਬਣਾਓਗੇ, ਤੁਸੀਂ ਬਾਰ ਬਾਰ ਤੁਹਾਡਾ ਦਿਲ ਕਰੂਗਾ ਇਹਨੂੰ ਖਾਣ ਵਾਸਤੇ। ਬਹੁਤ ਹੀ ਸਵਾਦ ਬਣਦੀਆਂ ਹਨ। ਆਪਾਂ ਸਾਡੇ ਇੱਧਰ ਇਹਨਾਂ ਨੂੰ ਪਤੇੜਾਂ ਕਹਿੰਦੇ ਹਨ, ਤੁਹਾਡੇ ਇਲਾਕੇ ਵਿੱਚ ਇਹਨਾਂ ਨੂੰ ਕੀ ਕਹਿੰਦੇ ਹਨ, ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ ਇਹਦੇ ਬਾਰੇ। ਅਰਬੀ ਦੇ ਪੱਤਿਆਂ ਤੋਂ ਜਾਂ ਕਚਾਲੂ ਦੇ ਪੱਤਿਆਂ 'ਤੇ ਸਬਜ਼ੀ ਬਣਦੀ ਪਤੇੜਾਂ ਦੀ, ਉਹ ਬੜੀ ਹੀ ਟੇਸਟੀ ਬਣਦੀ ਹੈ। ਤਰੀਕਾ ਵੀ ਆਸਾਨ ਬਣਾਉਣ ਦਾ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਸਾਡੀ ਪਤੇੜਾਂ ਬਣ ਕੇ ਤਿਆਰ ਹੋ ਗਈਆਂ ਹਨ ਖਾਣ ਲਾਇਕ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।